ਸਤਿ ਸ੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab seventy eight T V। ਅੱਜ ਬੰਗਾ ਦੇ ਰੈਸਟੋਰੈਂਟ ਡਿੰਪੀ ਵਿਖੇ ਗਰਚਾ ਮਿਊਜ਼ੀਕਲ ਇੰਸਟੀਚਿਊਟ ਵੱਲੋਂ ਪੰਜਾਬੀ ਸੱਭਿਆਚਾਰਕ ਗੀਤ ਚੁੰਨੀ ਰਿਲੀਜ਼ ਕੀਤਾ ਗਿਆ, ਜਿਸ ਦਾ ਉਦਘਾਟਨ ਬੰਗਾ ਇਲਾਕੇ ਦੇ ਮਸ਼ਹੂਰ ਸਮਾਜ ਸੇਵਕ ਦਿਲਬਾਗ ਸਿੰਘ ਬਾਗੀ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ।
ਤਾਨੀਆ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਡੇ ਕੋਲ ਸਿੱਖਣ ਆਈ ਸੀ ਫਾਦਰ ਸਾਹਿਬ ਦੇ ਕੋਲ, ਤਾਂ ਉਦੋਂ ਬੜੀ ਛੋਟੀ ਹੁੰਦੀ ਸੀ ਤੇ ਪੰਦਰਾਂ ਅਗਸਤ, ਛੱਬੀ ਜਨਵਰੀ ਵਿੱਚ ਫਾਦਰ ਸਾਹਿਬ ਨਾਲ ਤਿਆਰ ਕਰਾ ਕੇ ਲੈ ਕੇ ਜਾਣਾ। ਤੇ ਦੇਖੋ, ਬੱਚੇ ਦੀ ਆਪਣੀ ਮਿਹਨਤ ਹੁੰਦੀ ਹੈ। ਬੱਚੇ ਕਾਫੀ ਆਉਂਦੇ, ਇਹ ਨਹੀਂ ਕਿ ਸੌ ਬੱਚਾ ਸੌ ਨੇ ਸਿੰਗਰ ਬਣ ਜਾਣਾ ਹੁੰਦਾ। ਇੱਕ ਲਗਨ ਹੁੰਦੀ ਹੈ, ਚੇਟਕ ਹੁੰਦੀ ਹੈ ਇਸ ਕੰਮ ਲਈ। ਸੋ ਤਾਨੀਆ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਜੁੜੀ ਹੋਈ ਹੈ ਤੇ ਸਾਨੂੰ ਲੱਗਾ ਤੋਂ ਬੱਚੀ ਦੀ ਹੁਣ ਇਸ ਲੈਵਲ ਤੱਕ ਆਏਗੀ, ਵਧੀਆ ਮੁਕਾਮ। ਕਾਫੀ ਸਾਨੂੰ ਇਸ ਕੁੜੀ ਤੋਂ ਮਾਣ ਵਾ, ਆਸਾਂ ਵੀ ਹੈ ਕਿ ਫਾਦਰ ਸਾਹਿਬ ਦਾ ਸਾਡੀ ਸੋਚ ਨੂੰ ਡਿਵੈਲਪ ਕਰਕੇ ਉੱਚਾ ਕਰੇਗੀ।
ਅੱਜ ਜਿੱਥੇ ਜਵਾਨੀ ਭਟਕ ਰਹੀ ਆ, ਆਪਣੇ ਆਦੇਸ਼ਾਂ ਨੂੰ ਮਤਲਬ ਇਹ ਆ ਵੀ ਭੁੱਲ ਕੇ ਫੈਸ਼ਨ ਪ੍ਰਸਤੀ ਦੇ ਵਿੱਚ ਹੋਰ ਮਤਲਬ ਇਹ ਆ ਵੀ ਸੋਚ ਜਿਹੜੀ ਇਹੋ ਜਿਹੀ ਲੈ ਲਈ ਆ ਜਿਹੜੀ ਸਮਾਜ ਦੇ ਦੇਸ਼ ਦੇ ਹਿੱਤ 'ਚ ਨਹੀਂ, ਉੱਥੇ ਇੱਕ ਚੁੰਨੀ ਵਰਗਾ ਇੱਕ ਜਿਹੜਾ ਮਤਲਬ ਗੀਤ ਸ- ਸਵਰਗੀ ਜੋਗਾ ਸਿੰਘ ਰਚਨਾ ਨੇ ਲਿਖਿਆ, ਇੱਕ ਜਵਾਨੀ ਦੇ ਲਈ ਵੀ ਵੰਗਾਰ ਆ ਤੇ ਉਹਨਾਂ ਗੀਤਾ ਗੀਤਕਾਰ ਤੇ ਲਿਖਾਰੀ ਜਿਹੜੇ ਆ ਜਾਂ ਮਤਲਬ ਗਾਇਕ ਆ ਜਿਹੜੇ ਮਤਲਬ ਇੱਕ ਪੈਸੇ ਦੀ ਖਾਤਰ ਜਿਹੜਾ ਆ ਮਤਲਬ ਇਹ ਆ ਵੀ ਆਪਣੀਆਂ ਜੋ ਸਮਾਜ ਪ੍ਰਤੀ ਜ਼ਿੰਮੇਵਾਰੀਆਂ ਉਹਨੂੰ ਭੁੱਲ ਰਹੇ ਆ, ਤੇ ਉਹਨਾਂ ਲਈ ਵੀ ਇੱਕ ਚੈਲੰਜ ਹੈਗਾ। ਮੈਂ ਇਹ ਸਮਝਦਾ ਵੀ ਇਹ ਜਿਹੜਾ ਗੀਤ ਹੈ, ਇਹ ਹਰ ਘਰ ਘਰ ਦੇ ਵਿੱਚ ਲੋਕ ਜਿਹੜਾ ਇਹਨੂੰ ਪਸੰਦ ਕਰਨਗੇ ਤੇ ਬੇਟੀ ਤਾਨੀਆ ਜਿਹੜੀ ਅਜੇ ਮਤਲਬ ਜਿਹਦੀ ਅਜੇ ਗਾਇਕੀ ਦੇ ਵਿੱਚ ਅਜੇ ਸਫ਼ਰ ਦੀ ਸ਼ੁਰੂਆਤ ਹੋ ਰਹੀ ਆ, ਤੇ ਮੈਂ ਇਹਨੂੰ ਵੀ ਇਸ ਨੇਕ ਕਾਰਜ ਲਈ ਮੁਬਾਰਕਬਾਦ ਦਿੰਦਾ ਤੇ ਇਹ ਗੀਤ ਜਿਹੜਾ ਬੁਲੰਦੀਆਂ ਨੂੰ ਛੂਹੇ ਤੇ ਗਰਚਾ ਮਿਊਜ਼ਿਕ ਪ੍ਰੋਡਕਸ਼ਨ ਜਿਹੜਾ ਆ ਉਹ ਮਤਲਬ ਹੋਰ ਵੀ ਇਹਨੂੰ ਹਿੰਮਤ ਬਖਸ਼ੇ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਬਤੌਰ ਐਨ ਜੀ ਓ, ਜਿੱਥੇ ਅਸੀਂ ਰੋਟਰੀ ਕਲੱਬ ਬੰਗਾ ਗ੍ਰੀਨ ਵੱਲੋਂ ਲੋੜਵੰਦਾਂ ਦੀ ਮਦਦ ਲਈ ਯਤਨਸ਼ੀਲ ਹਾਂ, ਮੈਂ ਸਮਝਦਾ ਵੀ ਇਸ ਮਤਲਬ ਇਹ ਆ ਵੀ ਜੋ ਜੋ ਮਤਲਬ ਇਹ ਆ ਵੀ ਗਗਨਜੀਤ ਗਰਚਾ ਮਿਊਜ਼ਿਕ ਪ੍ਰੋਡਕਸ਼ਨ ਦੇ ਬੈਨਰ ਥੱਲੇ ਕੰਮ ਕਰ ਰਹੇ ਹੈ ਤੇ ਮੈਂ ਅੱਜ ਦੀ ਇਸ ਮੁਬਾਰਕ ਘੜੀ ਤੇ ਇਹ ਵਾਅਦਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ ਵੀ ਜਿੱਥੇ ਕੋਈ ਸਮਾਜ ਲਈ ਚੰਗੀ ਗੱਲ ਹੁੰਦੀ ਆ, ਉੱਥੇ ਸਾਡਾ ਇਹ ਫਰਜ਼ ਬਣਦਾ, ਹਰ ਇੱਕ ਇਲਾਕਾ ਨਿਵਾਸੀ ਦਾ ਫਰਜ਼ ਬਣਦਾ ਵੀ ਉੱਥੇ ਘੱਟੋ ਘੱਟ ਤੁਸੀਂ ਐਪਰੀਸ਼ੀਏਟ ਜ਼ਰੂਰ ਕਰੋ। ਤੇ ਕੀ ਇੱਕ ਸਮਾਜ ਦੀ ਰਵਾਇਤ ਆ ਵੀ ਜੇ ਮਾੜੇ ਬੰਦੇ ਨੂੰ ਅਸੀਂ ਅਹਿਸਾਸ ਨਾ ਕਰਾਈਏ ਵੀ ਉਹ ਕੀ ਕਰਮ ਕਰ ਰਿਹਾ, ਇੱਕ ਚੰਗੇ ਬੰਦੇ ਨੂੰ ਸ਼ਾਬਾਸ਼ ਨਾ ਦਈਏ, ਕਿਉਂਕਿ ਜਿਹੜੀ ਕਿਸੇ ਨੂੰ ਥਾਪੀ ਵੀ ਦਿੱਤੀ ਜਾਂਦੀ ਹੈ ਨਾ, ਉਹ ਵੀ ਇੱਕ ਸੰਜੀਵਨੀ ਬੂਟੀ ਦਾ ਕੰਮ ਕਰਦੀ ਆ। ਉਹਦੇ ਨਾਲ ਇੱਕ ਬੰਦੇ ਦਾ ਮੋਰਲ ਬੂਸਟ ਹੁੰਦਾ। ਜ਼ਰੂਰੀ ਨਹੀਂ ਹੈ ਕਿ ਤੁਸੀਂ ਕਿਸੇ ਨਾਲ ਦੀ ਮਤਲਬ ਪੈਸੇ ਦੇ ਕੇ ਮਦਦ ਕਰਨੀ ਆ, ਲੇਕਿਨ ਜੇ ਤੁਸੀਂ ਕਿਸੇ ਨੂੰ ਐਪਰੀਸ਼ੀਏਟ ਕਰਦੇ ਆ ਤੇ ਉਹ ਮੈਂ ਸਮਝਦਾ ਵੀ ਉਹ ਨੌਜਵਾਨ ਜੋ ਵੀ ਕੋਈ ਸੰਸਥਾ ਹੈਗੀ ਆ, ਉਹ ਮਤਲਬ ਹੋਰ ਵੀ ਮਤਲਬ ਇਹ ਆ ਵੀ ਦੋ ਸਟੈਪ ਅੱਗੇ ਕੰਮ ਕਰੇਗੀ। ਧੰਨਵਾਦ।
ਤੋਂ ਪਹਿਲਾਂ ਤਾਂ ਗਰਚਾ ਮਿਊਜ਼ਿਕ ਅਕੈਡਮੀ ਜਿਹੜੀ ਹੈ, ਹਾਂਜੀ, ਸਭ ਤੋਂ ਪਹਿਲਾਂ ਗਰਚਾ ਮਿਊਜ਼ਿਕ ਅਕੈਡਮੀ ਦੇ ਸਮੂਹ ਜਿਹੜਾ ਸਟਾਫ ਹੈ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਕਿ ਜਿਹੜੇ ਸਰਦਾਰ ਜੋਗਾ ਸਿੰਘ ਗਰਚਾ, ਉਹਨਾਂ ਦੀ ਸੋਚ ਦੇ ਉੱਤੇ ਚੱਲਦੇ ਹੋਏ ਅੱਜ ਇੱਕ ਜਿਹੜਾ ਇਹ ਗੀਤ ਹੈ ਚੁੰਨੀ, ਇਹ ਬੇਟੀ ਤਾਨੀਆ ਦੀ ਆਵਾਜ਼ ਦੇ ਵਿੱਚ ਔਰ ਰਜਤ ਭੱਟ ਦੇ ਮਿਊਜ਼ਿਕ ਦੇ ਵਿੱਚ ਅੱਜ ਰਿਲੀਜ਼ ਹੋਣ ਜਾ ਰਿਹਾ। ਸੋ ਬਹੁਤ-ਬਹੁਤ ਪਹਿਲਾਂ ਤਾਂ ਮੁਬਾਰਕਾਂ। ਵੱਡੀ ਗੱਲ ਇਹ ਹੁੰਦੀ ਹੈ ਕਿ ਸ਼ਬਦ ਗੁਰੂ ਹੈ, ਕਿ ਸ਼ਬਦ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਹਰ ਗ੍ਰੰਥ ਦੇ ਵਿੱਚ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਲਈਏ, ਚਾਹੇ ਗੀਤਾ ਦੀ ਗੱਲ ਕਰ ਲਈਏ, ਚਾਹੇ ਕੁਰਾਨ ਦੀ ਗੱਲ ਕਰ ਲਈਏ, ਕਿ ਜਿਹੜਾ ਸ਼ਬਦ ਹੈ ਉਹ ਬਹੁਤ ਵੱਡੀ ਚੀਜ਼ ਹੈ ਔਰ ਸ਼ਬਦ ਹੀ ਜਿਹੜੀ ਹੈ ਉਹ ਬਾਉਂਸ ਬੈਕ ਦਿੰਦਾ। ਜੇ ਜੀ ਕਹਿੰਦੇ ਆ ਤਾਂ ਜੀ ਕਹਾਉਂਦੇ ਆ। ਔਰ ਜੇ ਲੋਕ, ਜਿਹੜੇ ਲੋਕ ਕਹਿੰਦੇ ਨੇ ਕਿ ਗੀਤ ਜਿਹੜੇ ਜਾਂ ਗੀਤਕਾਰ ਜਿਹੜੇ ਇਹ ਗੱਲ ਕਹਿੰਦੇ ਨੇ ਸਿਰਫ ਐਂਟਰਟੇਨਮੈਂਟ ਦਾ ਜ਼ਰੀਆ ਆ ਗੀਤ, ਤੇ ਜੋ ਮਰਜ਼ੀ ਗਾਈ ਜਾਓ, ਜੋ ਮਰਜ਼ੀ ਪਰੋਸੀ ਜਾਓ, ਮੈਂ ਉਹਦੇ ਨਾਲ ਸਹਿਮਤ ਨਹੀਂ ਹੈ, ਕਿਉਂਕਿ ਜਿਹੜੀ ਚੀਜ਼ ਤੁਸੀਂ ਸਮਾਜ ਦੇ ਵਿੱਚ ਵੰਡਦੇ ਪਏ ਆ ਉਹਦਾ ਬਾਉਂਸ ਬੈਕ ਆਣਾ ਹੀ ਆਣਾ। ਡੀਜੇ ਦੇ ਉੱਤੇ ਕਾਫੀ ਹੱਦ ਤੱਕ ਜਿਹੜੀਆਂ ਲੜਾਈਆਂ ਦਾ ਕਾਰਨ ਬਣਦੇ ਆ, ਕਈ ਵਾਰੀ ਗੀਤ ਬਣਦੇ ਆ। ਤੁਸੀਂ ਬਹੁਤ ਸਾਰੇ ਗੀਤਾਂ ਦੇ ਵਿੱਚ ਜਦੋਂ ਉਹ ਭਾਵਨਾ ਬੱਚੇ ਆਪਣੇ ਆਪਣੇ ਉੱਪਰ ਲੈ ਕੇ ਆਉਂਦੇ ਆ ਤਾਂ ਫਿਰ ਉਹ ਗੋਲੀਆਂ ਚੱਲਦੀਆਂ ਨੇ, ਲੜਾਈਆਂ ਹੁੰਦੀਆਂ, ਝਗੜੇ ਹੁੰਦੇ ਆ, ਤਾਂ ਉਹਦਾ ਕਾਰਨ ਉਹ ਗੀਤ ਸ਼ਬਦ ਬੋਲ ਉਹ ਆਪਣੇ ਆਪ ਦੇ ਉੱਤੇ ਅਪਲਾਈ ਕਰ ਲੈਂਦੇ ਬੱਚੇ, ਕਿਉਂਕਿ ਇੱਕ ਉਮਰ ਹੀ ਇੱਦਾਂ ਦੀ ਹੁੰਦੀ ਹੈ ਜਿਹੜੀ ਸੋਲਾਂ ਸਾਲ ਦੀ ਜਾਂ ਸਤਾਰਾਂ ਸਾਲ ਦੀ ਉਮਰ ਬੱਚਿਆਂ ਦੀ ਹੁੰਦੀ ਹੈ, ਉਹਦੇ ਵਿੱਚ ਬੱਚੇ ਜੋ ਸੁਣਦੇ ਆ ਉਹੀ ਜਿਹੜਾ ਆ ਉਹ ਆਪਣੇ ਆਪ ਦੇ ਉੱਤੇ ਅਡਾਪਟ ਕਰ ਲੈਂਦੇ। ਇਸ ਕਰਕੇ ਜਿਹੜੇ ਗੀਤ ਵਾ ਇਹ ਸਮਾਜ ਨੂੰ ਬਹੁਤ ਵੱਡੀ ਜਿਹੜੀ ਹੈ ਉਹ ਸੇਧ ਵੀ ਦਿੰਦੇ ਆ ਔਰ ਸਮਾਜ ਨੂੰ ਗਲਤ ਰਸਤੇ 'ਤੇ ਵੀ ਪਾਉਣ ਦੇ ਵਿੱਚ ਇਹਨਾਂ ਦਾ ਯੋਗਦਾਨ ਹੁੰਦਾ। ਇਸ ਕਰਕੇ ਜਿਸ ਕੌਮ ਦੇ ਅਗਰ ਆਪਾਂ ਗੀਤ ਸੁਣ ਲਈਏ, ਜਿਹੜੀ ਵੀ ਕੌਮ ਦੇ, ਉਹਦਾ ਤੁਸੀਂ ਭਵਿੱਖ ਦੇਖ ਸਕਦੇ ਆ ਕਿ ਬੱਚਿਆਂ ਦਾ ਕਿੱਧਰ ਨੂੰ ਜਾਊਗਾ। ਤੇ ਇਸ ਕਰਕੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਇਹਦੇ ਵਿੱਚ ਸਰੋਤਿਆਂ ਦਾ ਵੀ ਲੋੜ ਹੁੰਦੀ ਆ, ਕਿਉਂਕਿ ਜਿਹੜੀਆਂ ਕੰਪਨੀਆਂ ਆ ਫਿਰ ਕਮਰਸ਼ੀਅਲ ਹੋ ਜਾਂਦੀਆਂ ਆ, ਕਿਉਂਕਿ ਜਦੋਂ ਕੋਈ ਚੰਗੇ ਗੀਤ ਨੂੰ ਨਹੀਂ ਉਸ ਹਿਸਾਬ ਦੇ ਨਾਲ ਰਿਸਪੌਂਸ ਮਿਲਦਾ, ਨਹੀਂ ਉਸ ਹਿਸਾਬ ਦੇ ਨਾਲ ਸ਼ੇਅਰਿੰਗ ਮਿਲਦੀ, ਨਹੀਂ ਉਸ ਹਿਸਾਬ ਨਾਲ ਉਹਦਾ, ਕਿਉਂਕਿ ਇੱਕ ਗੀਤ ਤਿਆਰ ਕਰਨ ਦੇ ਵਿੱਚ ਇੱਦਾਂ ਨਹੀਂ ਹੈ, ਬਹੁਤ ਟੀਮ ਦਾ ਕੰਮ ਹੁੰਦਾ, ਪੈਸਾ ਬਹੁਤ ਲੱਗਦਾ, ਚਾਹੇ ਉਹ ਮਿਊਜ਼ਿਕ ਹੋਵੇ, ਚਾਹੇ ਵੀਡੀਓ ਹੋਵੇ, ਚਾਹੇ ਗੀਤਕਾਰ ਨੇ ਗੀਤ ਲਿਖਿਆ ਆ, ਇੱਕ ਟੀਮ ਹੁੰਦੀ ਹੈ ਬਹੁਤ ਵੱਡਾ। ਇਹ ਇੱਕ ਗੀਤ ਲਈ ਬਹੁਤ ਵੱਡੀ ਅਮਾਊਂਟ ਜਿਹੜੀ ਆ ਉਹ ਪੇ ਕਰਨੀ ਪੈਂਦੀ ਹੈ, ਅਤੇ ਜਦੋਂ ਉਹ ਅਮਾਊਂਟ ਦਾ ਵਾਪਸੀ ਨਹੀਂ ਆਉਂਦੀ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਉਹ ਸਿੰਗਰ ਨੂੰ ਪ੍ਰੋਗਰਾਮ ਦੇ ਤੌਰ ਦੇ ਉੱਤੇ ਲਾਈਵ ਹੋਵੇ, ਚਾਹੇ ਉਹ YouTube ਜਾਂ Instagram ਦੇ ਉੱਤੋਂ ਹੋਣ ਵਾਲੀ ਕੋਈ ਕਮਾਈ ਹੈ, ਕਿਉਂਕਿ ਅੱਜ ਕੱਲ੍ਹ ਸਮਾਂ ਬਦਲ ਗਿਆ। ਅੱਗੇ ਕੈਸਟਾਂ ਸੀਡੀਆਂ ਵਿਕਦੀਆਂ ਸੀ, ਹੁਣ ਉਹ ਸਮਾਂ ਨਹੀਂ ਰਿਹਾ ਅਤੇ ਥੋੜ੍ਹਾ ਚੇਂਜ ਹੋ ਗਿਆ। ਚਲੋ ਮੌਕੇ ਦੇ ਹਿਸਾਬ ਦੇ ਨਾਲ, ਸਮੇਂ ਦੇ ਹਿਸਾਬ ਦੇ ਨਾਲ ਥੋੜ੍ਹੀ ਜਿਹੀ ਤਬਦੀਲੀ ਆਈ ਹੈ, ਤਾਂ ਸਰੋਤਿਆਂ ਨੂੰ ਵੀ ਚਾਹੀਦਾ ਕਿ ਲੱਗਦਾ ਕੁਛ ਨਹੀਂ ਹੈ, ਇੱਕ ਤੁਹਾਡਾ ਸ਼ੇਅਰ ਕਰਨ ਦੇ ਨਾਲ, ਚੰਗੀ ਚੀਜ਼ ਨੂੰ ਸ਼ੇਅਰ ਕਰਨ ਦੇ ਨਾਲ ਅਗਰ ਕੋਈ ਸਿੰਗਰ, ਅਗਰ ਕੋਈ ਬੱਚਾ ਪ੍ਰਮੋਟ ਹੁੰਦਾ ਤਾਂ ਉਹਦੇ ਵਿੱਚ ਗੁਰੇਜ਼ ਨਹੀਂ ਕਰਨਾ ਚਾਹੀਦਾ। ਮੈਂ ਦੇਖਿਆ ਕਿ ਲੋਕ ਜਿਹੜੇ ਆ ਉਹ ਸ਼ੇਅਰ ਕਰਨ ਨੂੰ ਵੀ ਮਤਲਬ ਇੱਦਾਂ ਸੋਚਦੇ ਆ ਕਿ ਮੈਂ ਕਿਉਂ ਕਰਾਂ, ਪਰ ਉਹਦੇ ਵਿੱਚ ਕੀ ਹੈ ਫਿਰ ਨਿਗਾਰ ਆ ਜਾਂਦਾ ਆ। ਜੇ ਚੰਗੀ ਚੀਜ਼ ਬੰਦਾ ਇਸੇ ਕਰਕੇ ਨਹੀਂ ਲਿਆਉਂਦਾ, ਫਿਰ ਉਹ ਮਾੜੇ ਪਾਸੇ ਵੱਲ ਜੇ ਕੋਈ ਗਾਇਕ ਮਾੜਾ ਗੀਤ ਜਾਂ ਉਸ ਹਿਸਾਬ ਦਾ ਕਮਰਸ਼ੀਅਲ ਗੀਤ ਗਾਉਂਦਾ, ਫਿਰ ਉਹਦੇ ਵਿੱਚ ਉਹਨੂੰ ਤੁਸੀਂ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਉਹਦੇ ਵਿੱਚ ਸਾਡਾ ਦੋਸ਼ ਹੈ ਕਿ ਅਸੀਂ ਉਸ ਚੀਜ਼ ਨੂੰ ਪ੍ਰਮੋਟ ਕਰਦੇ ਹਾਂ, ਜਿਹੜੀ ਚੰਗੀ ਚੀਜ਼ ਹੈ ਉਹ ਪ੍ਰਮੋਟ ਨਹੀਂ ਹੋ ਰਹੀ। ਇਸ ਕਰਕੇ ਮੈਂ ਗਗਨਦੀਪ ਨੂੰ ਔਰ ਤਾਨੀਆ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਚੁੰਨੀ ਗੀਤ ਲਈ, ਕਿਉਂਕਿ ਇਹ ਜਿਸ ਕਲਮ ਦੇ ਥਰੂ ਲਿਖਿਆ ਗਿਆ ਉਹ ਆਲਰੇਡੀ ਆਪਣੇ ਆਪ ਦੇ ਵਿੱਚ ਇੱਕ ਯੂਨੀਵਰਸਿਟੀ ਸੀਗੇ ਸ਼ਬਦਾਂ ਦੀ, ਤੇ ਉਹਨਾਂ ਨੇ ਬਹੁਤ ਅੱਛਾ ਜਿਹੜਾ ਲਿਖਿਆ, ਸਮਾਜ ਨੂੰ ਬਹੁਤ ਕੁਝ ਦਿੱਤਾ। ਤੋਂ ਸਾਡੀਆਂ ਸ਼ੁਭ ਕਾਮਨਾਵਾਂ ਸਾਰਿਆਂ ਨੂੰ ਔਰ ਚੈਨਲ ਵਾਲਿਆਂ ਦਾ, ਖਾਸ ਤੌਰ ਤੇ ਮਨਜਿੰਦਰ ਭਾਜੀ ਦਾ, ਨਰਿੰਦਰ ਮਾਹੀ ਜੀ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿੰਨੇ ਵੀ ਪੱਤਰਕਾਰ ਇਸ ਜਿਹੜੇ ਗੀਤ ਨੂੰ ਪ੍ਰਮੋਟ ਕਰਨ ਦੇ ਵਿੱਚ A T C news, Punjab ਅਠੱਤਰ T V ਜਾਂ ਭਾਸਕਰ ਨਿਊਜ਼ ਜਾਂ ਹੋਰ ਵੀ ਜਿਹੜੇ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਵਾਲੇ ਇਸ ਗੀਤ ਨੂੰ ਪ੍ਰਮੋਟ ਕਰਨਗੇ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ।
ਫਸਟ ਆਫ ਆਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨ ਅਰੋੜਾ ਅੱਜ ਇਸ ਖਾਸ ਮੌਕੇ ਤੇ ਪਹੁੰਚੀ ਹਾਂ। ਗਰਚਾ ਮਿਊਜ਼ਿਕ ਇੰਸਟੀਚਿਊਟ ਨੂੰ ਤੇ ਤਾਨੀਆ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਇੰਨਾ ਸੋਹਣਾ ਗੀਤ ਪਹਿਲੀ ਗੱਲ ਤਾਂ ਗਾਇਆ ਹੈ। ਬਹੁਤ ਬਹੁਤ ਜ਼ਿਆਦਾ ਸੁਰੀਲੀ ਆਵਾਜ਼ ਹੈ, ਮੈਂ ਜਸਟ ਹੁਣੇ ਸੁਣ ਕੇ ਹਟੀ ਹਾਂ ਇਹਨਾਂ ਨੂੰ। ਤੇ ਪਹਿਲਾਂ ਤਾਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਐਂਡ ਸੈਕੰਡ ਥਿੰਗ, ਮੀਡੀਆ ਨੇ ਜਿਹੜਾ ਰੋਲ ਪਲੇ ਕਰਦੇ ਆ ਹਮੇਸ਼ਾ, ਮੀਡੀਆ is always there, ਕਿਉਂਕਿ ਹਮੇਸ਼ਾ ਸਾਡੀ ਸੋਚ ਹੋਵੇ, ਸਾਡੇ ਥਾਟਸ ਹੋਣ, ਸਾਡੀਆਂ ਫੀਲਿੰਗਸ ਹੋਣ, ਕੁਝ ਵੀ ਹੋਵੇ, ਇਹਨਾਂ ਦਾ ਬਹੁਤ ਬੜਾ ਰੋਲ ਰਹਿੰਦਾ ਹੈ ਕਿ ਸਾਨੂੰ ਸਮਾਜ ਤੱਕ ਅੱਗੇ ਲੈ ਕੇ ਆਉਣ ਦੇ ਵਿੱਚ। So let's get started from the Garcha music industry, ਕਿ ਇਹਨਾਂ ਨੇ ਬਹੁਤ ਸਾਰੇ ਸੁਰੀਲੇ ਗਾਇਕ ਇਸ ਇੰਸਟੀਚਿਊਟ ਦੇ ਵਿੱਚੋਂ ਕੱਢੇ ਨੇ। ਐਂਡ ਸੈਕੰਡ ਥਿੰਗ ਹੈ ਕਿ ਮੈਂ ਖੁਦ ਵੀ ਗਰਚਾ ਸਰ ਦੇ ਨਾਲ ਜਦੋਂ ਬੈਠਦੀ ਸੀ ਜਾਂ ਗੱਲਬਾਤ ਕਰਦੀ ਸੀਗੀ, ਉਹਨਾਂ ਨੇ ਮੈਨੂੰ ਕਾਫੀ ਕੁਝ ਗਾਈਡ ਕੀਤਾ ਤੇ ਦੂਰਦਰਸ਼ਨ ਚੈਨਲ ਤੱਕ ਲੈ ਕੇ ਜਾਣ ਦੇ ਵਿੱਚ ਵੀ ਉਹਨਾਂ ਦਾ ਬਹੁਤ ਬੜਾ ਹੱਥ ਰਿਹਾ, ਕਿਉਂਕਿ ਜੋ ਵੀ ਮੈਂ ਸਿੱਖਿਆ ਉਹਨਾਂ ਤੋਂ ਸਿੱਖਿਆ, ਮੈਂ ਕਦੇ ਨਹੀਂ ਉਹਨਾਂ ਨੂੰ ਭੁੱਲ ਸਕਦੀ। ਐਂਡ ਉਸ ਤੋਂ ਬਾਅਦ ਵੀ ਮੈਂ ਇਹਨਾਂ ਦੇ ਨਾਲ, ਪੂਰੀ ਟੀਮ ਦੇ ਨਾਲ ਮੈਂ ਅੱਜ ਵੀ ਅਟੈਚਡ ਹੈਗੀ ਹਾਂ। ਐਂਡ ਜਿੰਨੇ ਵੀ ਇਹਨਾਂ ਦੇ Song ਨੇ, ਜਿੰਨੇ ਵੀ ਇੱਥੋਂ ਸੁਰੀਲੇ ਗਾਇਕ ਨਿਕਲਦੇ ਨੇ, ਮਤਲਬ ਮੈਂ ਹਮੇਸ਼ਾ ਉਹਨਾਂ ਨੂੰ ਅਪਰੀਸ਼ੀਏਟ ਕਰਦੀ ਹਾਂ। ਐਂਡ ਕਹਿੰਦੇ ਨੇ ਕਿ ਜੋ ਹੀ ਅਸੀਂ ਬੀਜਾਂਗੇ ਉਹੀ ਅਸੀਂ ਵੱਢਾਂਗੇ। ਜੋ ਇਸ ਇੰਸਟੀਚਿਊਟ ਨੇ ਬੀਜ ਬੋਇਆ ਹੈ ਇੱਕ ਚੰਗੀ ਗਾਇਕੀ ਦਾ, ਜਿਵੇਂ ਕਿ ਇਹਨਾਂ ਨੇ ਕਿਹਾ ਕਿ ਹਥਿਆਰਾਂ ਵਾਲੇ ਜਾਂ ਮਾਰੂ ਗਾਣੇ ਇਸ ਤਰ੍ਹਾਂ ਦੇ, ਜਿਨ੍ਹਾਂ ਦਾ ਕਿ ਨੌਜਵਾਨ ਦੇ ਉੱਤੇ ਬਹੁਤ ਬੜਾ ਅਸਰ ਪੈਂਦਾ ਹੈ, ਚਾਹੇ ਪੋਜ਼ੀਟਿਵ ਚਾਹੇ ਨੈਗੇਟਿਵ। ਨੈਗੇਟਿਵਿਟੀ ਅੱਜ ਕੱਲ੍ਹ ਜ਼ਿਆਦਾ ਫੈਲ ਰਹੀ ਹੈ ਤੇ ਉਹਦੇ ਵੱਲ ਤੁਹਾਨੂੰ ਅਟਰੈਕਸ਼ਨ ਅਟਰੈਕਟ ਹੋਣ ਦੀ ਜ਼ਰੂਰਤ ਨਹੀਂ ਪੈਂਦੀ, ਉਹ ਆਟੋਮੈਟਿਕਲੀ ਚੀਜ਼ਾਂ ਤੁਹਾਡੇ ਵਿੱਚ ਆ ਜਾਂਦੀਆਂ। ਪੋਜ਼ੀਟਿਵਿਟੀ ਜਾਂ ਚੰਗੀਆਂ ਚੀਜ਼ਾਂ ਵੱਲ ਲੈ ਕੇ ਆਉਣ ਦੇ ਲਈ ਐਫਰਟਸ ਲੱਗਦੀਆਂ ਨੇ, ਜਿਵੇਂ ਗਰਚਾ ਸਰ ਜੀ ਲਗਾ ਹੀ ਰਹੇ ਨੇ, ਸੋ ਇਹਨਾਂ ਦੀ ਟੀਮ ਲਗਾ ਰਹੀ ਹੈ। So definitely I just want to say you all must listen this song and share this song with everybody. ਜੋ ਵੀ ਇਹਨਾਂ ਦੀ Song ਦੇ ਵਿੱਚ ਜਿੰਨੇ ਵੀ ਵਰਡਿੰਗ ਹੈਗੀ ਆ, ਉਹਨਾਂ ਨੂੰ ਫੀਲ ਕਰੋ, ਕਿਉਂਕਿ ਜਿਹੜੇ ਸ਼ਬਦ ਹੈ, ਜਿਵੇਂ ਉਹਨੇ ਅਮਰਦੀਪ ਭਾਜੀ ਨੇ ਕਿਹਾ ਕਿ ਜਿਹੜੇ ਵਰਡਸ ਹੁੰਦੇ ਨਾ, ਉਹ ਇੱਕ ਫੀਲਿੰਗ ਹੁੰਦੀ ਆ।
ਫੀਲਿੰਗ ਨੂੰ ਅਸੀਂ ਸ਼ੇਅਰ ਕਰਦੇ ਹਾਂ। ਅੱਜ ਵੀ ਜੇ ਅਸੀਂ ਗੱਲ ਕਰੀਏ ਪੁਰਾਣੇ ਸਿੰਗਰਸ ਦੀ ਜਾਂ ਉਹਨਾਂ ਦੇ ਪੁਰਾਣੇ ਸਿੰਗਰਸ ਦੇ ਜਿੰਨੇ ਵੀ ਗਾਣੇ ਹੁੰਦੇ ਸੀ, ਤੇ ਅਸੀਂ ਉਹਨਾਂ ਨੂੰ ਇੱਕ ਫੀਲਿੰਗ ਲੈ ਕੇ ਸੁਣਦੇ ਹਾਂ। ਕਹਿੰਦੇ ਨੇ ਕਿ ਅੱਜ ਵੀ ਪੰਦਰਾਂ ਵੀਹ ਸਾਲ ਪਿੱਛੇ ਅਸੀਂ ਚੱਲ ਜਾਈਏ ਤੇ ਅਸੀਂ ਉਹਨਾਂ ਸ਼ਬਦਾਂ ਨੂੰ ਅਸੀਂ ਫੀਲ ਕਰ ਸਕਦੇ ਹਾਂ ਚੰਗੀ ਤਰ੍ਹਾਂ, ਤੇ ਉਹ ਫੀਲਿੰਗਸ ਚਾਹੇ ਉਹ ਖੁਸ਼ੀ ਦੇ ਵਿੱਚ, ਚਾਹੇ ਅੱਥਰੂਆਂ ਦੇ ਵਿੱਚ, ਸਾਡੇ ਉਹ ਵਹਿੰਦੀ ਹੈ ਕਿਤੇ ਨਾ ਕਿਤੇ। ਸੋ ਇਸੇ ਕਰਕੇ ਜਿਹੜੇ ਗੀਤਾਂ ਦੇ ਵਿੱਚ ਜਿਹੜਾ ਸ਼ਬਦਾਂ ਦਾ ਪ੍ਰਭਾਵ ਹੈ, ਅਸਰ ਹੈ, ਉਹ ਬਹੁਤ ਬਹੁਤ ਬੜਾ ਹੁੰਦਾ ਹੈ। ਇਸ ਕਰਕੇ ਮੈਂ ਕਹਿਣਾ ਚਾਹੂੰਗੀ, ਜਿਹੜਾ ਇਹ ਚੁੰਨੀ, ਜਿਹੜਾ ਇਹ ਪੋਸਟਰ ਦੇ ਉੱਤੇ ਲਿਖਿਆ ਹੋਇਆ ਚੁੰਨੀ, ਜਿਹੜਾ ਟਾਈਟਲ ਹੈ, ਪਹਿਲੀ ਗੱਲ ਤਾਂ ਇਹ ਮੈਨੂੰ ਸੁਣ ਕੇ ਬਹੁਤ ਪ੍ਰਾਊਡ ਫੀਲ ਹੋ ਰਿਹਾ, ਕਿਉਂਕਿ ਚੁੰਨੀ ਦੁਪੱਟਾ ਕੁੜੀਆਂ ਦਾ ਇੱਕ ਗਹਿਣਾ ਹੀ ਆ। ਮੈਂ ਇਹਨੂੰ ਕਹੂੰਗੀ ਇਹ ਅਸਲੀ ਔਰਨਾਮੈਂਟ ਹੈਗਾ। ਜੇ ਤੁਸੀਂ ਇਹਨੂੰ ਸੰਭਾਲ ਕੇ ਰੱਖੋਗੇ, then definitely you will get more respect in the society or in the world. Thank you very much, and once again uh, I want to say congratulate to Garcha Music uh, Institute and uh, uh, to Tania beta, God bless you. And uh, ਮੈਂ ਚਾਹਾਂਗੀ ਕਿ ਤੁਸੀਂ ਗਰਚਾ ਸਰ ਦੀ ਜਿਹੜੀ ਸੋਚ ਹੈ, ਉਹਨਾਂ ਨੂੰ ਤੁਸੀਂ ਬਹੁਤ ਅੱਗੇ ਤੱਕ ਲੈ ਕੇ ਜਾਓਗੇ। Once again, congratulations to everyone. Thank you so much, sir.
ਸੋ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇੱਥੇ ਜਿੰਨੇ ਵੀ ਮੇਰੇ ਸੀਨੀਅਰ ਸਰੋਤੇ ਆਏ ਆ, ਉਹਨਾਂ ਦਾ ਵੀ ਤਹਿ ਦਿਲੋਂ ਮੈਂ ਧੰਨਵਾਦ ਕਰਦੀ ਹਾਂ। ਸੋ ਇਹ ਗੀਤ ਮੈਨੂੰ ਗਗਨਦੀਪ ਗਰਚਾ ਸਰ ਦਾ ਵੀ ਮੈਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਗੀਤ ਲਈ ਮੇਰੀ ਆਵਾਜ਼ ਨੂੰ ਸਿਲੈਕਟ ਕੀਤਾ। ਸੋ ਇਸ ਗੀਤ ਨੂੰ ਬਣਾਇਆ, ਮਿਊਜ਼ਿਕ ਦਿੱਤਾ, ਆਰ ਬੀ ਮਿਊਜ਼ਿਕ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਇਹ ਗੀਤ ਮੇਰੇ ਉਸਤਾਦ ਜੋਗਾ ਸਿੰਘ ਗਰਚਾ ਜੀ ਦਾ ਇੱਕ ਸਮਾਜ ਨੂੰ ਸੁਨੇਹਾ ਆ ਕਿ ਸੱਭਿਆਚਾਰ ਨੂੰ ਕਿਵੇਂ ਬਚਾਇਆ ਜਾਵੇ, ਨੰਗੇਸ਼ ਗੀਤ ਜਿਹੜੇ ਅੱਜ ਕੱਲ੍ਹ ਲੱਚਰ ਗਾਇਕੀ ਚੱਲਦੀ ਆ, ਉਹ ਤੋਂ ਕਿੱਦਾਂ ਗੁਰੇਜ਼ ਕੀਤਾ ਜਾਵੇ। ਸੋ ਮੈਂ ਇਹ ਵੀ ਅੱਜ ਪ੍ਰੋਮਿਸ ਕਰਦੀ ਹਾਂ ਕਿ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਨੰਗੇਸ਼ ਜਿਹੜੇ ਅੱਜ ਕੱਲ੍ਹ ਚੱਲਦੇ ਆ, ਕਦੀ ਹਥਿਆਰ ਨਹੀਂ ਚੁੱਕਾਂਗੀ ਅਤੇ ਲੱਚਰਤਾ ਜਿਹੜੇ ਗੀਤ ਆ ਚੱਲਦੇ ਆ, ਉਹ ਮੈਂ ਕਦੀ ਗਾਵਾਂਗੀ ਨਹੀਂ। ਸੋ ਮੈਂ ਆਪਣੇ ਜੋਗਾ ਸਿੰਘ ਗਰਚਾ ਜੀ ਦੀ ਸੋਚ ਜਿਹੜੀ ਉਹਨੂੰ ਹਮੇਸ਼ਾ ਅੱਗੇ ਰੱਖੂੰਗੀ ਅਤੇ ਇੱਦਾਂ ਦੇ ਕਦੀ ਗੀਤ ਮੈਂ ਗਾਊਂਗੀ ਨਹੀਂ।
ਇਸ ਗੀਤ ਦਾ ਕੋਈ ਮੁਖੜਾ ਸੁਣਾ ਦਿਓ।
ਠੀਕ ਆ। ਹਾਂ, ਮੇਰੀ ਚੁੰਨੀ ਨੂੰ ਬਚਾ ਲਓ ਵੇ ਪੰਜਾਬੀਓ, ਗਾਉਣ ਵਾਲਿਆਂ ਨੇ ਕੀਤਾ ਲੀਰੋ ਲੀਰ ਵੇ। ਮੇਰੀ ਚੁੰਨੀ ਨੂੰ ਬਚਾ ਲਓ ਵੇ ਪੰਜਾਬੀਓ, ਕੁਝ ਗਾਇਕਾਂ ਨੇ ਕੀਤਾ ਲੀਰੋ ਲੀਰ ਵੇ। ਮੇਰਾ ਫੀਤਿਆਂ ਦੇ ਨਾਲ ਲੱਕ ਮਿਣ ਕੇ ਪੁੱਠੀ ਲਿਖੀ ਜਾਂਦੇ ਮੇਰੀ ਤਕਦੀਰ ਵੇ। ਮੇਰੀ ਚੁੰਨੀ ਨੂੰ ਬਚਾ ਲਓ ਵੇ ਪੰਜਾਬੀਓ, ਗਾਉਣ ਵਾਲਿਆਂ ਨੇ ਕੀਤਾ ਲੀਰੋ ਲੀਰ ਵੇ। ਮੇਰੀ ਚੁੰਨੀ ਨੂੰ ਬਚਾ ਲਓ ਵੇ ਪੰਜਾਬੀਓ, ਕੁਝ ਗਾਇਕਾਂ ਨੇ ਕੀਤਾ ਲੀਰੋ ਲੀਰ ਵੇ। ਧੰਨਵਾਦ ਜੀ। ਸੋ ਮੈਂ ਆਪਣੇ ਪੇਰੈਂਟਸ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਈਨ 'ਚ ਪਾਇਆ। ਸੋ ਅੱਜ ਕੱਲ੍ਹ ਲੜਕੀਆਂ ਨੂੰ ਇਸ ਲਾਈਨ 'ਚ ਘੱਟ ਲਿਜਾਇਆ ਜਾਂਦਾ, ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਹਾਂਜੀ।
ਗਰਚਾ ਇੰਸਟੀਚਿਊਟ ਤੋਂ ਕਦ ਤੋਂ ਟ੍ਰੇਨਿੰਗ ਲੈ ਰਹੇ ਤੁਸੀਂ?
ਮੈਂ ਦੋ ਹਜ਼ਾਰ ਪੰਦਰਾਂ 'ਚ ਇੱਥੇ ਲੱਗੀ ਸੀ। ਸਾਡੇ ਸਕੂਲ 'ਚ ਕੋਈ ਮਿਊਜ਼ਿਕ ਦਾ ਸਿਸਟਮ ਨਹੀਂ ਸੀਗਾ ਅਤੇ ਮੈਨੂੰ ਬੜਾ ਸ਼ੌਂਕ ਹੁੰਦਾ ਸੀ, ਅਤੇ ਮੇਰੇ ਇੱਕ ਦੀਦੀ ਸੀਨੀਅਰ ਹੁੰਦੇ ਸੀ, ਰੀਤਿਕਾ ਦੀਦੀ, ਉਹਨਾਂ ਨੇ ਮੈਨੂੰ ਇੱਥੇ ਰੈਕਮੈਂਡ ਕੀਤਾ ਸੀਗਾ। ਸੋ ਮੈਂ ਆਪਣੇ ਘਰਦਿਆਂ ਦੀ ਸਲਾਹ ਨਾਲ ਇੱਥੇ ਮੈਂ ਲੱਗੀ ਸੀ ਦੋ ਹਜ਼ਾਰ ਪੰਦਰਾਂ 'ਚ, ਅਤੇ ਮੈਨੂੰ ਅੱਜ ਦਸ ਸਾਲ ਹੋ ਗਏ ਆ ਇੱਥੇ ਸਿੱਖਦੀ ਨੂੰ।
ਸ਼ੁਰੂਆਤ ਤੋਂ ਹੁਣ ਤੱਕ ਸਫ਼ਰ ਕਿੱਦਾਂ ਦਾ ਰਿਹਾ ਗਰਚਾ ਸੰਸਥਾ ਦੇ ਵਿੱਚ?
ਬਹੁਤ ਵਧੀਆ। ਹਾਂਜੀ।